ਭੁਲੱਥ ਤੋਂ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ, ਜੋ ਨਾਭਾ ਦੀ ਜ਼ਿਲ੍ਹਾ ਜੇਲ੍ਹ ਦੇ ਵਿੱਚ ਬੰਦ ਹਨ, ਅੱਜ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਸੁਖਪਾਲ ਖਹਿਰਾ ਨੂੰ ਮਿਲਣ ਪਹੁੰਚੇ, ਜਿੱਥੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਨਾਲ ਅਜੇ ਤੱਕ ਕੋਈ ਸਮਝੌਤਾ ਨਹੀਂ ਹੋਇਆ ਹੈ। ਜਦੋਂ ਕਾਂਗਰਸ ਦੇ ਅੰਦਰ ਚੱਲ ਰਹੇ ਕਾਟੋ ਕਲੇਸ਼ ਬਾਰੇ ਉਹਨਾਂ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਪਾਰਟੀ ਦੇ ਵਿੱਚ ਕੋਈ ਧੜੇਬੰਦੀ ਨਹੀਂ ਹੈ, ਜਲਦੀ ਹੀ ਪੂਰੀ ਕਾਂਗਰਸ ਇੱਕ ਸਟੇਜ ਤੇ, ਇੱਕ ਪਲੇਟਫਾਰਮ ਤੇ ਇਕੱਠੀ ਨਜ਼ਰ ਆਵੇਗੀ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ 13 ਦੀਆਂ 13 ਸੀਟਾਂ ਤੇ ਇਲੈਕਸ਼ਨ ਲੜੇਗੀ। ਆਓ ਕਰਦੇ ਹਾਂ ਵਿਸ਼ੇਸ਼ ਗੱਲਬਾਤ।
ਵਧੀਆ ਜੀ, ਚੜ੍ਹਦੀ ਕਲਾ ਚ ਹੈ ਖਹਿਰਾ ਸਾਹਿਬ। ਬਿਲਕੁਲ ਕੋਈ ਕਾਟੋ ਕਲੇਸ਼ ਨਹੀਂ ਹੈ। ਤੁਸੀਂ ਦੇਖਿਆ ਹੋਣਾ ਹੈ, ਇੱਕ ਦੂਜੇ ਨੂੰ ਆਮ ਨਹੀਂ ਗੱਲ ਕਹਿਤੀ ਆਪਸ ਵਿੱਚ, ਸੋ ਮੈਨੂੰ ਲੱਗਦਾ ਕਿ ਉਹਨੂੰ ਕਾਟੋ ਕਲੇਸ਼ ਨਹੀਂ ਕਿਹਾ ਜਾ ਸਕਦਾ। ਬਾਕੀ ਇਹ ਸਾਰੀ ਗੱਲ ਤੋਂ ਖਰਗੇ ਸਾਹਿਬ ਨੂੰ, ਆਲ ਇੰਡੀਆ ਕਾਂਗਰਸ ਪ੍ਰੈਜ਼ੀਡੈਂਟ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ। ਉਹਨਾਂ ਨੇ ਕੋਈ ਮੰਗੀ ਨਹੀਂ ਸੀ ਜਾਣਕਾਰੀ, ਮੈਂ ਆਪ ਉਹਨਾਂ ਨੂੰ ਜਾਣਕਾਰੀ ਦਿੱਤੀ ਹੈ ਔਰ ਆਉਣ ਵਾਲੇ ਸਮੇਂ 'ਚ ਬਿਲਕੁਲ ਇਕਜੁੱਟ ਹੋ ਕੇ ਅਸੀਂ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਜਿਸ ਪ੍ਰਕਾਰ ਲੋਕਾਂ ਦੀ ਲੜਾਈ ਲੜ ਰਹੀ ਹੈ, ਇਸੇ ਤਰ੍ਹਾਂ ਲੜਾਂਗੇ। ਹਜੇ ਤੱਕ ਸਾਨੂੰ ਹਾਈ ਕਮਾਂਡ ਨੇ ਕਿਸੇ ਪ੍ਰਕਾਰ ਦੇ ਸਮਝੌਤੇ ਦੀ ਕੋਈ ਗੱਲ ਕਹੀ ਨਹੀਂ ਔਰ ਇਹ ਗੱਲ ਕੋਈ ਲੁਕਣ ਵਾਲੀ ਥੋੜੀ ਹੈ। ਜਿੱਦੇ ਦਿੱਲੀ ਵਾਲਿਆਂ ਨੇ ਕਹਿਤਾ, ਅਸੀਂ ਦਿੱਲੀ ਤੋਂ ਬਿਲਕੁਲ ਬਾਹਰ ਨਹੀਂ ਹੈ। ਮੈਨੂੰ ਉੜਦੀ ਉੜਦੀ ਕਹਾਣੀ ਪਤਾ ਲੱਗੀ ਹੈ ਵੀ ਢੀਂਡਸਾ ਸਾਹਿਬ ਨੇ ਕਿਹਾ ਹੈ, ਸ਼ਰਤ ਰੱਖੀ ਹੈ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਵੇ ਤਦ ਮੈਂ ਅਕਾਲੀ ਦਲ ਬਾਰੇ ਸੋਚ ਸਕਦਾ ਵੀ ਆ ਸਕਦਾ। ਮੈਂ ਕਾਫੀ ਵਾਰੀ ਇਹ ਕਿਹਾ ਹੈ ਕਿ ਮੈਂ ਹੁਣ ਫਾਲਤੂ ਦੀਆਂ ਟਿੱਪਣੀਆਂ ਇੱਕ ਦੂਜੇ ਤੇ ਫਾਲਤੂ ਦੀਆਂ ਕਰਨੀਆਂ ਉਹ ਛੱਡੀਆਂ ਹੋਈਆਂ ਔਰ ਜਿਹੜੀ ਗੱਲ ਕੋਈ ਜਾਇਜ਼ ਹੈ ਉਹਦੇ ਤੇ ਮੈਂ ਤੁਹਾਨੂੰ ਹਰ ਇੱਕ ਪੁਖਤਾ ਜਵਾਬ ਦੇਣ ਲਈ ਤਿਆਰ ਹਾਂ।
ਵੜਿੰਗ ਸਾਹਿਬ, ਇੱਕ ਸਿੱਧੂ ਸਾਹਿਬ ਤੇ ਬਾਜਵਾ ਸਾਹਿਬ ਦੀ ਆਪਸੀ ਸ਼ਬਦੀ ਜੰਗ ਬੜੀ ਚੱਲ ਰਹੀ ਹੈ, ਜਿਹਨੂੰ ਪਬਲਿਕ ਆ ਜਿਹੜਾ ਕਾਟੋ ਕਲੇਸ਼ ਦਾ ਹੀ ਨਾਂ ਦੇ ਰਹੀ ਹੈ।
ਬਿਲਕੁਲ ਕੋਈ ਕਾਟੋ ਕਲੇਸ਼ ਨਹੀਂ ਹੈ। ਤੁਸੀਂ ਦੇਖਿਆ ਹੋਣਾ ਹੈ, ਇੱਕ ਦੂਜੇ ਨੂੰ ਆਮ ਨਹੀਂ ਗੱਲ ਕਹਿਤੀ ਆਪਸ ਵਿੱਚ, ਸੋ ਮੈਨੂੰ ਲੱਗਦਾ ਕਿ ਉਹਨੂੰ ਕਾਟੋ ਕਲੇਸ਼ ਨਹੀਂ ਕਿਹਾ ਜਾ ਸਕਦਾ। ਤੁਸੀਂ ਇਹੋ ਜਿਹੀਆਂ ਜਿਹੜਾ ਘਟਨਾਕ੍ਰਮ ਹੈ ਮਾੜਾ ਮਾੜਾ, ਇਹ ਤਾਂ ਆਮ ਪਰਿਵਾਰਾਂ ਵਿੱਚ ਚੱਲਦਾ ਰਹਿੰਦਾ। ਕਈ ਵਾਰੀ ਉਹਨੂੰ ਤੋਲ ਜ਼ਿਆਦਾ ਦੇ ਦਿੱਤੀ ਜਾਂਦੀ ਹੈ ਕਿ ਨਹੀਂ, ਇਹ ਤਾਂ ਬਹੁਤ ਕਾਟੋ ਕਲੇਸ਼ ਹੈ, ਫਲਾਂ ਹੋ ਗਿਆ। ਐਸੀ ਕੋਈ ਗੱਲ ਨਹੀਂ ਹੈ। ਬਾਕੀ ਇਹ ਸਾਰੀ ਗੱਲ ਤੋਂ ਖਰਗੇ ਸਾਹਿਬ ਨੂੰ, ਆਲ ਇੰਡੀਆ ਕਾਂਗਰਸ ਪ੍ਰੈਜ਼ੀਡੈਂਟ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ। ਉਹਨਾਂ ਨੇ ਕੋਈ ਮੰਗੀ ਨਹੀਂ ਸੀ ਜਾਣਕਾਰੀ, ਮੈਂ ਆਪ ਉਹਨਾਂ ਨੂੰ ਜਾਣਕਾਰੀ ਦਿੱਤੀ ਹੈ ਔਰ ਆਉਣ ਵਾਲੇ ਸਮੇਂ 'ਚ ਬਿਲਕੁਲ ਇਕਜੁੱਟ ਹੋ ਕੇ ਅਸੀਂ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਜਿਸ ਪ੍ਰਕਾਰ ਲੋਕਾਂ ਦੀ ਲੜਾਈ ਲੜ ਰਹੀ ਹੈ, ਇਸੇ ਤਰ੍ਹਾਂ ਲੜਾਂਗੇ।
ਕਿੰਨੀ ਕੁ ਦੇਰ 'ਚ ਇਹ ਚੀਜ਼ ਫਾਈਨਲ ਹੋਊਗੀ ਵੀ ਆਮ ਆਦਮੀ ਪਾਰਟੀ ਤੇ ਤੁਹਾਡਾ ਸਮਝੌਤਾ ਹੋਊਗਾ ਜਾਂ ਨਹੀਂ?
ਦੇਖੋ ਜੀ, ਮਗਰਲੇ 6 ਮਹੀਨਿਆਂ ਤੋਂ ਤੁਸੀਂ ਇੱਕ ਹੀ ਸਵਾਲ ਪੁੱਛ ਰਹੇ ਹੋ।
ਸੋ ਮੈਂ ਬਾਰ-ਬਾਰ ਕਹਿਤਾ ਵੀ ਹਜੇ ਤੱਕ ਸਾਨੂੰ ਹਾਈ ਕਮਾਂਡ ਨੇ ਕਿਸੇ ਪ੍ਰਕਾਰ ਦੇ ਸਮਝੌਤੇ ਦੀ ਕੋਈ ਗੱਲ ਕਹੀ ਨਹੀਂ। ਔਰ ਇਹ ਗੱਲ ਕੋਈ ਲੁਕਣ ਵਾਲੀ ਥੋੜੀ ਹੈ। ਜਿੱਦੇ ਦਿੱਲੀ ਵਾਲਿਆਂ ਨੇ ਕਹਿਤਾ, ਅਸੀਂ ਦਿੱਲੀ ਤੋਂ ਬਿਲਕੁਲ ਬਾਹਰ ਨਹੀਂ ਹੈ, ਸਾਡੀ ਹਾਈ ਕਮਾਂਡ ਹੈ, ਅਸੀਂ ਹਰ ਉਹਨਾਂ ਦਾ ਫਤਵਾ ਮੰਨਦੇ। ਲੇਕਿਨ ਕਦੇ ਵੀ ਕਾਂਗਰਸ ਪਾਰਟੀ ਨੇ ਮੇਰੇ 45 ਸਾਲਾਂ ਦੇ ਜੀਵਨ ਦੇ ਵਿੱਚ ਕੋਈ ਵੀ ਆਈਡੀਆ ਸਾਡੇ ਤੇ ਥੋਪਿਆ ਨਹੀਂ ਹੈ। ਤੁਸੀਂ ਦੇਖਿਆ ਹੋਣਾ ਪਿੱਛੇ ਜੇ ਖਰਗੇ ਸਾਹਿਬ ਨੇ ਇਹ ਗੱਲ ਕਹੀ ਕਿ ਅਸੀਂ ਪੰਜਾਬ ਦੇ ਲੋਕਾਂ ਨਾਲ ਤੇ ਆਮ ਲੋਕਾਂ ਨਾਲ ਜਿੱਥੇ ਜਿੱਥੇ ਗੱਲ ਆ ਉਹਨਾਂ ਨਾਲ ਬੈਠ ਕੇ ਗੱਲ ਕਰਾਂਗੇ, ਔਰ ਜਦੋਂ ਉਹ ਸਾਡੇ ਨਾਲ ਗੱਲ ਕਰਨਗੇ ਉਦੋਂ ਅਸੀਂ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਤੇ ਕਾਂਗਰਸ ਪਾਰਟੀ ਦੇ ਵਰਕਰ ਦੀਆਂ ਭਾਵਨਾਵਾਂ ਉਹ ਅਸੀਂ ਦੱਸ ਦਿਆਂਗੇ। ਫਿਰ ਅੰਤਿਮ ਫੈਸਲਾ ਜੋ ਖਰਗੇ ਸਾਹਿਬ ਲੈਣਗੇ, ਰਾਹੁਲ ਗਾਂਧੀ ਜੀ ਲੈਣਗੇ, ਉਹ ਸਾਨੂੰ ਮਨਜ਼ੂਰ ਹੋਏਗਾ। 13 ਦੀਆਂ 13 ਲੋਕ ਸਭਾ ਸੀਟਾਂ ਤੇ ਫੁੱਲ ਮੁਕੰਮਲ ਤਿਆਰੀ ਚੱਲ ਰਹੀ ਹੈ ਔਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਲੋਕਾਂ 'ਚ ਭਾਰੀ ਉਤਸ਼ਾਹ ਹੈ। ਬੇਸ਼ੱਕ ਅਸੀਂ ਤਿੰਨ ਸਟੇਟਾਂ ਦੇ ਵਿੱਚ ਥੋੜਾ ਨੁਕਸਾਨ ਝੱਲਣਾ ਪਿਆ, ਲੇਕਿਨ ਪੰਜਾਬ ਦੇ ਵਿੱਚ ਸਾਨੂੰ ਵੀ ਇਹ ਮਹਿਸੂਸ ਹੋਇਆ, ਲੇਕਿਨ ਪੰਜਾਬ ਦੇ ਵਿੱਚ ਜਿਸ ਪ੍ਰਕਾਰ ਲੋਕ ਸਾਡੇ ਧਰਨਿਆਂ 'ਚ, ਦੋ ਧਰਨੇ ਕਰਕੇ ਆਏ ਹੈ, ਜੋ ਪਿਆਰ ਤੇ ਫਤਵਾ ਦੇ ਰਹੇ ਹੈ, ਸਾਨੂੰ ਇਉਂ ਲੱਗ ਰਿਹਾ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰੇਗਾ, ਮੁੜ ਦੁਬਾਰਾ ਕਾਂਗਰਸ ਪਾਰਟੀ ਦਾ ਝੰਡਾ ਜਿਹੜਾ ਪੰਜਾਬ ਦੇ ਵਿੱਚ ਲਹਿਰਾਏਗਾ।
ਅਕਾਲੀ ਦਲ ਤੇ ਢੀਂਡਸੇ ਦਾ ਮੁੜ ਇਕੱਠੇ ਹੋਣ ਜਾ ਰਹੇ ਨੇ।
ਕੀ ਫਰਕ ਹੈ ਜੀ? ਕੋਈ ਇਕੱਠਾ ਹੋ ਜੇ ਨਾ ਹੋ ਜੇ, ਸਾਨੂੰ ਇਸ ਗੱਲ ਦਾ ਨਹੀਂ ਕੋਈ ਫਰਕ ਪੈਂਦਾ, ਇੱਕ ਵੀ ਫਰਕ ਨਹੀਂ ਪੈਂਦਾ। ਪਰ ਹਾਂ, ਇਸ ਗੱਲ ਨਾਲ ਢੀਂਡਸਾ ਸਾਹਿਬ ਨੂੰ ਬਹੁਤ ਸੰਵੇਦਨਸ਼ੀਲ ਲੀਡਰ ਪੰਜਾਬ ਦਾ ਮੰਨਿਆ ਜਾਂਦਾ। ਅਗਲੇ ਕਹਿੰਦੇ ਯਾਰ, ਔਰ ਕਦੇ ਵੀ ਕੋਈ ਗਲਤ ਟਿੱਪਾ ਟਿੱਪਣੀ ਇਸ ਤਰ੍ਹਾਂ ਹਰ ਬੰਦਾ ਉਹਨਾਂ ਬਾਰੇ ਚੰਗੀ ਗੱਲ ਕਰਦਾ, ਲੇਕਿਨ ਪਾਰਟੀ ਛੱਡ ਦੇਣੀ ਫਿਰ ਪਾਰਟੀ 'ਚ ਆ ਜਾਣਾ, ਪਰ ਮੈਨੂੰ ਲੱਗਦਾ ਇਹ ਥੱਲੇ ਅਕਾਸਰੇ ਲਾਏ ਜਾ ਰਹੇ ਨੇ। ਰਾਜਨੀਤਿਕ ਜੀਵਨ ਢੀਂਡਸਾ ਸਾਹਿਬ ਦਾ ਬਹੁਤ ਲੰਮਾ ਜੀਵਨ ਹੈ ਔਰ ਉਹ ਸਮਝਦੇ ਨੇ ਅੱਜ ਦੀਆਂ ਸਥਿਤੀਆਂ ਪਰਿਸਥਿਤੀਆਂ। ਮੈਨੂੰ ਉੜਦੀ ਉੜਦੀ ਕਹਾਣੀ ਪਤਾ ਲੱਗੀ ਹੈ ਵੀ ਢੀਂਡਸਾ ਸਾਹਿਬ ਨੇ ਕਿਹਾ ਹੈ, ਸ਼ਰਤ ਰੱਖੀ ਹੈ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਵੇ ਤਦ ਮੈਂ ਅਕਾਲੀ ਦਲ ਬਾਰੇ ਸੋਚ ਸਕਦਾ ਵੀ ਆ ਸਕਦਾ, ਪਹਿਲਾਂ ਅਸਤੀਫਾ ਦੇਵੇ। ਉਹ ਗੱਲ ਹੋਣੀ ਨਹੀਂ। ਤੇ ਢੀਂਡਸਾ ਸਾਹਿਬ ਸੁਲਝੇ ਵਿਅਕਤੀ ਨੇ ਬਿਲਕੁਲ, ਦੋਵੇਂ ਬਾਪ ਬੇਟਾ। ਮੈਨੂੰ ਨਹੀਂ ਲੱਗਦਾ ਕਿ ਉਹ, ਮੈਂ ਉਹਨਾਂ ਨੂੰ ਨਹੀਂ ਕਹਿ ਰਿਹਾ ਕਿ ਉਹ ਛਿੱਤਰ ਵੀ ਖਾਦੇ ਤੇ ਗੰਢੇ ਵੀ ਖਾਦੇ, ਉਹ ਗੱਲ ਬਣਨੀ ਨਹੀਂ। ਫਿਰ ਉਹਨਾਂ ਨੇ ਛੱਡ ਕੇ ਹੀ ਕਿਉਂ ਜਾਣਾ ਸੀ? ਉਹ ਕੋਈ ਨਾ ਕੋਈ ਜ਼ਰੂਰ ਸ਼ਰਤ ਐਸੀ, ਇਹ ਇਸੇ ਕਰਕੇ ਖਬਰ ਆ ਰਹੀ ਹੈ, ਉਹ ਰੱਖਣਗੇ, ਉਹ ਗੱਲ ਪੂਰੀ ਨਹੀਂ ਹੋਣੀ।
ਤੁਹਾਡੇ ਮੁਤਾਬਕ ਵਧੀਆ ਫਤਵਾ ਕਾਂਗਰਸ ਨੂੰ ਅੱਜ ਦੇ ਟਾਈਮ ਮਿਲ ਰਿਹਾ। ਸੁਖਬੀਰ ਬਾਦਲ ਦੀ ਮਾਫੀ ਨੂੰ ਕਿਵੇਂ ਦੇਖਦੇ ਹੋ, ਜਿਵੇਂ ਅੱਜ ਕੱਲ੍ਹ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ?
ਦੇਖੋ ਜੀ, ਮਾਫੀ ਫਿਰ ਉੱਥੇ ਗੱਲ ਆ ਗਈ। ਹਰਸਿਮਰਤ ਕੌਰ ਬਾਦਲ ਜੀ ਨੇ ਅਸਤੀਫਾ ਦਿੱਤਾ, ਲੇਕਿਨ ਪਹਿਲਾਂ ਦਸਤਖਤ ਕਰਕੇ ਆਏ ਉਹਨਾਂ ਕਾਲੇ ਕਾਨੂੰਨਾਂ ਤੇ, ਫੇਰ ਲੋਕਾਂ ਨੂੰ ਕਨਵਿੰਸ ਕਰਾਇਆ ਕਿ ਨਹੀਂ ਇਹ ਕਾਨੂੰਨ ਬਹੁਤ ਚੰਗੇ ਨੇ, ਬਾਦਲ ਸਾਹਿਬ ਤੋਂ ਵੀ ਕਹਾਇਆ। ਫੇਰ ਜਦੋਂ ਲੋਕਾਂ ਦਾ ਰੋਹ ਵੇਖਿਆ ਤੇ ਉਹਨਾਂ ਨੇ ਅਸਤੀਫਾ ਦਿੱਤਾ। ਉਹਦਾ ਫਾਇਦਾ ਕੀ ਹੋਇਆ ਜੀ? 0% ਫਾਇਦਾ ਹੋ ਗਿਆ ਅਸਤੀਫਾ ਦਿੱਤੇ ਦਾ। ਸੇਮ ਮਾਫੀ, ਮਾਫੀ ਗਲਤੀ ਦੀ ਹੁੰਦੀ ਹੈ, ਗੁਨਾਹ ਦੀ ਨਹੀਂ ਹੁੰਦੀ। 8-9 ਵਰਿਆਂ ਬਾਅਦ ਤੁਸੀਂ ਮਾਫੀ ਮੰਗੀ, ਇਹਦਾ ਮਤਲਬ ਕਈ ਲੋਕ, ਅਸੀਂ ਤਾਂ ਉਧਰ ਮਾਲਵੇ 'ਚ ਜ਼ਿਲ੍ਹਾ ਜਿਹੜਾ ਸਾਡਾ ਮੁਕਤਸਰ ਹੈ ਤੇ ਉੱਥੇ ਅਕਾਲੀ ਦਲ ਦਾ ਜਲਵਾ ਵੀ ਹੈਗਾ। ਜਿਹੜੇ ਅਕਾਲੀ ਦਲ ਦੇ ਬੰਦੇ ਸਾਨੂੰ ਕਹਿੰਦੇ ਹੁੰਦੇ ਸੀ ਵੀ ਇਹ ਤਾਂ ਕਾਂਗਰਸ ਦਾ ਲਾਇਆ ਇਲਜ਼ਾਮ ਹੈ ਬਰਗਾੜੀ ਇਸ਼ੂ, ਇਹ ਹੋਇਆ ਨਹੀਂ, ਕਦੇ ਪਰਿਵਾਰ ਨੇ ਕੀਤਾ ਨਹੀਂ। ਆ ਮਾਫੀ ਤੋਂ ਬਾਅਦ ਦੁਬਾਰੇ ਮੋਹਰ ਲਾ ਲਈਏ, ਉਦੋਂ ਮਾਫੀ ਮੰਗਣੀ ਚਾਹੀਦੀ। ਹੁਣ ਲੋਕ ਇਹ ਮੰਨਦੇ ਆ ਕਿ ਨਿਹੱਥੇ ਸਿੱਖਾਂ ਤੇ ਕਤਲੇਆਮ ਸੁਮੇਧ ਸਿੰਘ ਸੈਣੀ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਉਸ ਵੇਲੇ ਦੇ ਗ੍ਰਹਿ ਮੰਤਰੀ ਨੇ ਕਰਾਇਆ। ਦੋ ਸਿੱਖ ਗੁਰੂ ਦੀ ਰਾਖੀ ਕਰਨ ਆਏ, ਉਹਨਾਂ ਦਾ ਜਾਅਲੀ ਡਿਫੈਂਸ ਬਣਾਇਆ ਵੀ ਇਹ ਸਾਨੂੰ ਤਾਂ ਮਾਰਨੇ ਪਏ, ਇਹ ਸਾਨੂੰ ਮਾਰ ਦਿੰਦੇ। ਉਹ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ 'ਚ ਹੋਇਆ ਇਹ ਸਾਰੇ। ਔਰ ਉਹਦਾ ਖਮਿਆਜਾ ਦੇਖ ਲਓ, ਸੱਚੇ ਪਾਤਸ਼ਾਹ ਦੇ ਘਰੇ ਦੇਰ ਹੈ, ਅੰਧੇਰ ਨਹੀਂ। ਮੁਕੰਮਲ ਬਾਦਲ ਸਾਫ਼ ਹੋ ਗਏ, ਮੁਕੰਮਲ ਬਾਦਲ ਸਾਫ਼ ਹੋ ਗਏ। ਸੋ ਮੈਨੂੰ ਲੱਗਦਾ ਉਸ ਮਾਫੀ ਦਾ ਇੱਕ ਵੀ ਪਰਸੈਂਟ ਉਹਨਾਂ ਨੂੰ ਫਾਇਦਾ ਨਹੀਂ ਹੋਇਆ, ਉਲਟਾ ਨੁਕਸਾਨ ਹੋ ਗਿਆ। ਜਿਹੜੀ ਗੱਲ ਪਬਲਿਕ ਇਹ ਕਹਿੰਦੀ ਸੀ, ਉਹਨਾਂ ਨਾਲ ਜੁੜੇ ਜਥੇਦਾਰ, ਵੀ ਯਾਰ ਕਿਰਪਾਨ ਵਾਲਾ ਬੰਦਾ ਤੇ ਇਹ ਬਾਦਲ ਪਰਿਵਾਰ ਕੰਮ ਕਰ ਨਹੀਂ ਸਕਦਾ, ਇਸ ਗੱਲ ਤੇ ਮੋਹਰ ਲੱਗ ਗਈ ਵੀ ਇਹ ਕੰਮ ਇਹਨਾਂ ਤੋਂ ਬੱਜਰ ਗੁਨਾਹ ਹੋ ਗਿਆ।
ਬਰਗਾੜੀ ਦੀ ਗੱਲ ਕੀਤੀ ਹੈ, ਅਕਾਲੀ ਦਲ ਦੇ ਹੁੰਦੇ ਹੋਇਆ ਕਾਂਗਰਸ ਵੀ ਲੰਘ ਗਈ, ਹੁਣ ਆਮ ਆਦਮੀ ਪਾਰਟੀ ਆ ਗਈ, ਪਰ ਕੌਮ ਨੂੰ ਇਨਸਾਫ ਨਹੀਂ ਮਿਲਿਆ ਹਾਲ ਤੱਕ, ਨਾ ਬਰਗਾੜੀ ਦਾ, ਨਾ ਬਹਿਬਲ ਕਲਾਂ ਦਾ, ਨਾ ਦੋ ਸਿੱਖਾਂ ਦਾ।
ਜਿਨ੍ਹਾਂ ਲੋਕਾਂ, ਮੈਂ ਸਮਝਦਾ ਬਿਲਕੁਲ ਤੁਸੀਂ ਠੀਕ ਕਹਿੰਦੇ ਹੋ, ਪਰ ਬਹੁਤ ਸਾਰੇ ਲੰਮੇ ਹੱਥ ਹੈ ਉਹਨਾਂ ਲੋਕਾਂ ਦੇ, ਉਹ ਕਿਤੇ ਨਾ ਕਿਤੇ ਇਧਰੋਂ ਉਧਰੋਂ ਕੋਈ ਨਾ ਕੋਈ ਆਸਰਾ ਲੈ ਲੈਂਦੇ। ਮਗਰਲੀ ਸਰਕਾਰ 'ਚ ਵੀ ਉਹ ਆਸਰਾ ਉਹ ਲੈ ਲੈਂਦੇ ਸੀ, ਹੁਣ ਵੀ, ਕਿਉਂਕਿ ਲੰਮੇ ਹੱਥ ਹੈ। ਉਹ ਕਹਿੰਦੇ ਆ ਨਾ, ਥੰਧੇ ਭਾਂਡੇ ਦੀਆਂ ਥੰਧਿਆਈਆਂ ਹੌਲੀ ਹੌਲੀ ਜਾਂਦੀਆਂ, ਉਹਨੂੰ ਸਮਾਂ ਲੱਗਦਾ ਹੈ। ਕਿਤੋਂ ਨਾ ਕਿਤੇ ਫੋਹ ਪਾ ਲੈਂਦੇ, ਇਧਰੋਂ ਫੋਹ ਪੈ ਗਿਆ, ਉਧਰੋਂ ਫੋਹ ਪੈ ਗਿਆ, ਫਿਰ ਉਹ ਕੇਸ ਲਮਕ ਜਾਂਦਾ। ਕਾਂਗਰਸ ਪਾਰਟੀ ਨੇ ਵੀ ਇਸ ਮੁਕੱਦਮੇ ਤੇ ਪੂਰਨ ਕੋਸ਼ਿਸ਼ ਕੀਤੀ ਔਰ ਮੈਨੂੰ ਲੱਗਦਾ ਕਿ ਇਹ ਆਮ ਆਦਮੀ ਪਾਰਟੀ ਨੂੰ ਵੀ ਕੋਸ਼ਿਸ਼ ਪੂਰੀ ਕਰਨੀ ਚਾਹੀਦੀ ਹੈ, ਨਹੀਂ ਤਾਂ ਉਹਨਾਂ ਦਾ ਹਾਲ ਵੀ ਉਹੀ ਹੋਏਗਾ ਜੋ ਸਾਡੇ ਨਾਲ ਹੋਇਆ।